ਕੱਲ ਦੋ ਜਿਹੜੇ ਮੇਨ ਪੀਵੀਆਰ ਜਾਂ ਮਾਲ ਨੇ, ਉਹਨਾਂ ਦੇ ਵਿੱਚ ਫਿਲਮ ਰਿਲੀਜ਼ ਨੂੰ ਲੈ ਕੇ ਸੰਸ਼ੇ ਬਣਿਆ ਹੋਇਆ ਸੀਗਾ, ਪਰ ਇੱਕ ਮਾਲ ਦੇ ਵਿੱਚ ਸਾਫ਼ ਕਹਿ ਦਿੱਤਾ ਸੀ ਕਿ ਜੀ ਪਹਿਲੇ ਦੀ ਬੁਕਿੰਗ ਅਸੀਂ ਲੈ ਰਹੇ ਸੀ, ਹੁਣ ਅਸੀਂ ਬੰਦ ਕਰ ਦਿੱਤੀ ਹੈ। ਦੂਜੇ ਪਾਸੇ ਤੁਹਾਨੂੰ ਦਿਖਾ ਦਈਏ ਕਿ ਸਿੱਖ ਸੰਸਥਾਵਾਂ, ਸਿਰਫ ਸ਼੍ਰੋਮਣੀ ਕਮੇਟੀ ਦੇ ਨਾਲ ਹੋਰ ਜਿੰਨੇ ਸਿੱਖ ਨੌਜਵਾਨ ਨੇ, ਵੱਖ-ਵੱਖ ਜਥੇਬੰਦੀਆਂ ਨੇ, ਉਹ ਇੱਥੇ ਪਹੁੰਚੇ ਨੇ ਤੇ ਉਹਨਾਂ ਨੇ ਗੇਟ ਦੇ ਅੱਗੇ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ। SGPC ਦੇ ਜਿਹੜੇ ਆਪਾਂ ਕਹਿ ਸਕਦੇ ਹਾਂ ਮੁਲਾਜ਼ਮ ਨੇਗੇ, ਉਹਨਾਂ ਨੇ ਕੱਲ੍ਹ ਇਹ ਮੈਸੇਜ ਲਗਾ ਦਿੱਤਾ ਸੀ ਕਿ ਸਿੱਖ ਜਥੇਬੰਦੀਆਂ ਇਸ ਮਾਮਲੇ ਦੇ ਵਿੱਚ ਇਕਜੁੱਟ ਨੇ, ਤੇ ਇਸੇ ਨੂੰ ਲੈ ਕੇ ਹੁਣ ਜਿਹੜੇ ਮੈਨੇਜਰ ਨੇ ਨਿਸ਼ਾਨ ਸਿੰਘ ਨੇ, ਜਿਹੜੇ ਹੋਰ ਨੌਜਵਾਨ ਸਿੱਖ ਨੇ ਇੱਥੇ ਪਹੁੰਚੇ ਨੇ। ਮੈਨੇਜਰ ਸਾਹਿਬ ਨਾਲ ਗੱਲ ਕਰ ਲੈਂਦੇ ਆ। ਨਿਸ਼ਾਨ ਸਿੰਘ ਜੀ, ਕਿਸ ਤਰ੍ਹਾਂ ਦਾ ਪ੍ਰੋਟੈਸਟ ਹੈ, ਕੀ ਭਰੋਸਾ ਮਿਲਿਆ, ਕੋਈ ਗੱਲ ਹੋਈ ਹੈ ਕਿ ਇੱਥੇ ਵੀ ਫਿਲਮ ਚੱਲੂਗੀ ਜਾਂ ਨਹੀਂ ਚੱਲੂਗੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੋਏ ਆਦੇਸ਼ਾਂ ਅਨੁਸਾਰ ਇਹ ਜਿਹੜੀ ਫਿਲਮ ਆ, ਇਹ ਪੀਵੀਆਰ ਜਿਹੜਾ ਇੱਥੇ ਥੀਏਟਰ ਦੇ ਵਿੱਚ ਚਲਾਈ ਜਾ ਰਹੀ ਆ। ਇਹਦਾ ਵਿਰੋਧ ਕਰਨ ਵਾਸਤੇ, ਇਹ ਫਿਲਮ ਦਾ ਵਿਰੋਧ ਕਰਨ ਵਾਸਤੇ ਹੋਏ ਆਦੇਸ਼ਾਂ ਅਨੁਸਾਰ ਇੱਥੇ ਆਏ ਆ। ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਇਹ ਫਿਲਮ ਜਿਹੜੀ ਆ ਨਹੀਂ ਚੱਲੂਗੀ। ਜੇ ਨਹੀਂ ਚੱਲਦੀ ਤੇ ਬਹੁਤ ਚੰਗੀ ਗੱਲ ਆ, ਜੇ ਚੱਲਦੀ ਆ ਤਾਂ ਉਹਦਾ ਵਿਰੋਧ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੇਖੋ ਪਰਮਿੰਦਰ, ਕੀ ਭਰੋਸਾ ਦੇ ਦਿੱਤਾ ਗਿਆ ਪ੍ਰਸ਼ਾਸਨ ਦੇ ਵੱਲੋਂ ਪਟਿਆਲਾ ਦੇ ਵਿੱਚ ਵੀ ਕਿ ਕੋਈ ਫਿਲਮ ਹੈ ਜਿਹੜੀ ਇਹ ਇਸ ਕਿਸੇ ਵੀ ਸ਼ੋਅ ਨੂੰ ਨਹੀਂ ਚੱਲਣ ਦਿੱਤਾ ਜਾਏਗਾ, ਯਾਨੀ ਕਿ ਪਟਿਆਲਾ ਦੇ ਵਿੱਚ ਜਿਹੜੀ emergency ਫਿਲਮ ਹੈ kangana ranaut ਦੀ ਨਹੀਂ ਚੱਲੂਗੀ। ਦੂਜੇ ਪਾਸੇ ਪਰ ਜਿਹੜੇ ਸਿੱਖ ਨੌਜਵਾਨ ਨੇ, ਸਿੱਖ ਜਥੇਬੰਦੀਆਂ ਨੇ, ਸਾਰੇ ਇਸ ਮਾਮਲੇ ਤੇ ਇਕਜੁੱਟ ਨੇ ਕਿ ਸਿੱਖਾਂ ਦਾ ਜਿਹੜਾ ਅਕਸ ਹੈ ਉਹਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਦੇਖੋ ਕਿ ਸ਼ਾਂਤਮਈ ਢੰਗ ਦੇ ਨਾਲ ਵਾਹਿਗੁਰੂ ਦਾ ਜਾਪ ਕਰਦੇ ਆ ਜਾਂ ਜੈਕਾਰੇ ਛੱਡ ਕੇ ਸਿੱਖ ਸੰਸਥਾਵਾਂ ਦੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ। ਮੇਰੇ ਨਾਲ ਹੋਰ ਨੌਜਵਾਨ ਵੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ। ਸਿਮਰਨ, ਤੁਸੀਂ ਵੀ ਇੱਥੇ ਆਏ ਹੋ, ਕੀ ਲੱਗਦਾ ਹੈਗਾ ਪ੍ਰਸ਼ਾਸਨ ਦਾ ਜਿਹੜਾ ਭਰੋਸਾ ਹੈ ਉਹਨੂੰ ਦੇਖ ਕੇ ਪ੍ਰੋਟੈਸਟ ਖਤਮ ਕੀਤਾ ਜਾਊਗਾ ਜਾਂ ਹਜੇ ਜਥੇਬੰਦੀ ਇੱਥੇ ਹੀ ਰਹਿਣਗੀ?
ਨਹੀਂ, ਪਹਿਲੀ ਗੱਲ ਤਾਂ ਇਹ ਆਉਂਦੀ ਹੈ ਜੀ, ਇਹ ਪ੍ਰੋਟੈਸਟ ਹੋ ਕਿਉਂ ਰਿਹਾ? ਪਹਿਲਾਂ ਤਾਂ ਜਿਹੜੀ ਇਹ ਫਿਲਮ ਹੈ ਉਹਦੇ ਵਿੱਚ ਜਿਹੜੇ ਤੱਥ ਦਿਖਾਏ ਗਏ ਨੇ ਉਹ ਬਿਲਕੁਲ ਗਲਤ ਤੱਥ ਨੇ, ਜੋ ਕਿ emergency ਤੋਂ ਪਹਿਲਾਂ ਦੇ ਨੇ ਜਾਂ ਬਾਅਦ ਦੇ ਨੇ, ਉਹ ਰਿਲੇਟ ਹੀ ਨਹੀਂ ਕਰਦੇ ਕੋਈ ਜੀ। ਤੇ ਬਾਕੀ ਸਾਡੇ ਕੌਮ ਦੇ ਸ਼ਹੀਦ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਉੱਥੇ ਜੀ ਉਹਨਾਂ ਨੂੰ ਇੱਕ ਗੁਨਾਹਗਾਰ ਦਿਖਾਇਆ ਗਿਆ, ਜੋ ਕਿ ਤੁਸੀਂ ਇੱਕ ਉਹਨਾਂ ਦੇ ਖਿਲਾਫ ਐਫ ਆਈ ਆਰ ਕੱਢ ਲਓ ਜੀ ਤਾਂ ਤੁਸੀਂ ਦਿਖਾ ਦਿਓ, ਗੁਨਾਹਗਾਰ ਤਾਂ ਉਹਨੂੰ ਮੰਨੇ ਜਾਂਦੇ ਜੀ, ਉਹਨਾਂ ਦਾ ਟਰਾਇਲ ਵੀ ਨਹੀਂ ਹੋਇਆ ਜੀ ਕੋਈ। ਤੁਸੀਂ ਕਿਵੇਂ ਇਹਦੇ ਵਿੱਚ ਗਲਤ ਸਿੱਖੀ ਨੂੰ ਗਲਤ ਪ੍ਰਚਾਰ ਸਕਦੇ ਹੋ ਵੀ ਸਿੱਖ ਇੱਕ ਐਕਸਟ੍ਰੀਮਿਸਟ ਨੇ ਜਾਂ ਖਿਲਾਫ ਨੇ, ਤਾਂ ਇਹ ਕਿਵੇਂ ਕਰ ਸਕਦੇ ਹੋ ਤੁਸੀਂ?
ਬਿਲਕੁਲ ਪਰਮਿੰਦਰ, ਮੇਰੇ ਨਾਲ ਜਿਹੜੇ ਹੋਰ ਸਿੱਖ ਆਗੂ ਨੇ ਜਾਂ ਜਥੇਦਾਰ ਨੂੰ ਵੀ ਮੌਜੂਦ ਨੇ। ਜਥੇਦਾਰ ਜੀ, ਭਰੋਸਾ ਤਾਂ ਮਿਲ ਗਿਆ, ਪਰ ਕੀ ਪਟਿਆਲਾ ਦੇ ਵਿੱਚ ਜਿਹੜਾ ਪ੍ਰੋਟੈਸਟ ਹੈ ਖਤਮ ਹੋਊਗਾ ਜੀ?
ਜੇ ਪਿਕਚਰ ਚੱਲੇਗੀ ਫਿਰ ਖਤਮ ਨਹੀਂ ਹੋਏਗਾ, ਫਿਰ ਇਹ ਪ੍ਰੋਟੈਸਟ ਇਸੇ ਤਰ੍ਹਾਂ ਜਾਰੀ ਰਹੂਗਾ। ਅਸੀਂ ਅਜੇ ਇੱਥੇ ਪਹਿਰਾ ਦੇਵਾਂਗੇ, ਜੇ ਚਲਾਣਗੇ ਤਾਂ ਉਹਦਾ ਪ੍ਰੋਟੈਸਟ ਕਰਾਂਗੇ ਵੈਸੇ ਪ੍ਰਸ਼ਾਸਨ ਨੇ ਪੂਰਾ ਭਰੋਸਾ ਦਿੱਤਾ ਹੈ ਕਿ ਇੱਥੇ ਜਿਹੜਾ ਸਿਨੇਮਾ ਹੈ ਪੀ ਵੀ ਸੀ ਆਰ, ਇਹਦੇ 'ਚ ਨਹੀਂ ਚੱਲੇਗੀ
ਜੀ। ਜੀ।
ਜਿਹੜੀ ਇਹ ਫਿਲਮ ਪ- kangana ranaut ਨੇ ਬਣਾਈ ਹੈ, ਜਿਸ ਦੇ ਵਿੱਚ ਸਿੱਖੀ ਦਾ ਘਾਣ ਦਿਖਾਇਆ ਜਾ ਰਿਹਾ, ਕਿਹਾ ਜਾ ਰਿਹਾ ਹੈ, ਅਗਰ ਇਹ ਫਿਲਮ ਚਾਲੂ ਹੋਈ ਤਾਂ ਪੰਜਾਬ ਦੇ ਵਿੱਚ ਬਹੁਤ ਬੁਰਾ ਅਸਰ ਹੋਏਗਾ ਇਸ ਗੱਲ ਦਾ। ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਜੇ ਫਿਲਮ ਦਿਖਾਉਣੀ ਹੈ, ਪਹਿਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵਿੱਚ ਪਾ ਕੇ, ਸੈਂਸਰ ਬੋਰਡ ਦੇ ਵਿੱਚ ਲਾ ਕੇ ਫਿਰ ਇਹ ਫਿਲਮ ਚਾਲੂ ਕੀਤੀ ਜਾਏ, ਨਾ ਵੀ ਤਾਂ ਬੰਦ ਕੀਤੀ ਜਾਵੇ। ਅਸੀਂ ਵਿਰੋਧ ਕਰਦੇ ਹਾਂ ਇਸ ਗੱਲ ਦਾ।